ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਮੱਕੀ ਦੀ ਫਸਲ ਬਾਰੇ। ਜਿਵੇਂ ਕਿ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਮੱਕੀ ਦੀ ਫਸਲ ਨੂੰ ਸਭ ਤੋਂ ਵੱਧ ਹੈ ਜਿਹੜਾ ਉਹ ਮੌਸਮ ਪ੍ਰਭਾਵਿਤ ਕਰਦਾ ਹੈ, ਤੇ ਪਿਛਲੇ ਸਾਲ ਵੀ ਅਚਾਨਕ ਗਰਮੀ ਵਧਣ ਕਰਕੇ ਮੱਕੀ ਦੀ ਫਸਲ ਦੇ ਵਿੱਚ ਝਾੜ 'ਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ। ਕਿਸਾਨ ਵੀਰੋ, ਇਸ ਸਾਲ ਵੀ ਮੌਸਮ 'ਚ ਬਹੁਤ ਵੱਡਾ ਬਦਲਾਵ ਆਉਣ ਵਾਲਾ ਹੈ। ਤੁਸੀਂ ਇਹ ਜਾਣ ਵੀ ਸਕਦੇ ਹੋ ਕਿ ਜਿਹੜਾ ਪਿਛਲੇ ਸਾਲ ਇਸੇ ਫਰਵਰੀ ਮਹੀਨੇ ਦੇ ਵਿੱਚ ਮੌਸਮ ਸੀ, ਉਹ ਸਤਾਰਾਂ ਤੋਂ ਅਠਾਰਾਂ ਡਿਗਰੀ ਤੱਕ ਹਾਈਐਸਟ ਗਿਆ ਸੀ, ਤੇ ਇਸ ਵਾਰੀ ਇਹ ਜਿਹੜਾ ਤਾਪਮਾਨ ਹੈ ਫਰਵਰੀ ਮਹੀਨੇ 'ਚ ਘੱਟੋ ਘੱਟ ਸਤਾਈ ਡਿਗਰੀ ਤੋਂ ਤੀਹ ਡਿਗਰੀ ਤੱਕ ਚੱਲ ਜਾਏਗਾ। ਜੇਕਰ ਬਾਰਾਂ ਤੋਂ ਚੌਦਾਂ ਡਿਗਰੀ ਦਾ ਫਰਕ ਆਪਣਾ ਪਹਿਲੇ ਹੀ ਮਹੀਨੇ ਬਿਜਾਈ ਦੇ ਵੇਲੇ ਆਉਂਦਾ ਹੈ, ਤਾਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਦੀ ਕਿਹੜੀ ਕਿਸਮਾਂ ਦੀ ਬਿਜਾਈ ਕਰਨੀ ਚਾਹੀਦੀ ਹੈ। ਕਿਸਾਨ ਵੀਰੋ, ਇੱਥੇ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਅੱਜ ਇਹ ਜਾਣਾਂਗੇ ਕਿ ਕਿਸ ਤਰੀਕੇ ਨਾਲ ਆਪਾਂ ਇੱਕ ਵਧੀਆ ਬੀਜ ਦੀ ਚੋਣ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਮੱਕੀ ਦੀ ਫਸਲ ਦੇ ਵਧੀਆ ਝਾੜ ਨੂੰ ਸੁਨਿਸ਼ਚਿਤ ਕਰ ਸਕਦੇ ਹਾਂ। ਤੇ ਇੱਥੇ ਜਾਣਨਾ ਬੜਾ ਜ਼ਰੂਰੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਆਪਣੇ ਜਿਹੜੇ ਡਿਕਾਲਬ ਦੇ ਹਾਈਬ੍ਰਿਡ ਨੇ, ਆਪਣੇ ਤੁਹਾਡੇ ਜਿਹੜੇ ਭਰੋਸੇਮੰਦ ਡਿਕਾਲਬ ਦੇ ਹਾਈਬ੍ਰਿਡ ਨੇ, ਉਹਨਾਂ ਨੇ ਕਿਸਾਨਾਂ ਨੂੰ ਹਰ ਸਾਲ ਦੇ ਵਿੱਚ ਵਧੀਆ ਝਾੜ ਦਿੱਤਾ, ਹਰ ਮੌਸਮ ਦੇ ਵਿੱਚ ਵਧੀਆ ਝਾੜ ਦਿੱਤਾ ਤੇ ਕਦੇ ਵੀ ਕਿਸਾਨਾਂ ਨੂੰ ਧੋਖਾ ਨਹੀਂ ਦਿੱਤਾ। ਕਿਸਾਨ ਵੀਰੋ, ਡਿਕਾਲਬ ਦੇ ਹਾਈਬ੍ਰਿਡ ਨੂੰ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਜਿਵੇਂ ਕਿ ਬਾਨਵੇਂ ਸੌ ਅੱਠ, ਇਕਾਨਵੇਂ ਸੌ ਅੱਠ ਤੇ ਇੱਕ ਜਿਹੜੀ ਨਵੀਂ ਕਿਸਮ ਪਿਛਲੇ ਸਾਲ ਡਿਕਾਲਬ ਨੇ ਦਿੱਤੀ ਬਾਨਵੇਂ ਅਠਤਾਲੀ। ਇਹਨਾਂ ਕਿਸਮਾਂ ਦੀ ਇਹ ਖਾਸੀਅਤ ਹੈ ਕਿ ਇਹ ਵੱਧ ਗਰਮੀ ਨੂੰ ਝੇਲਣ ਪ੍ਰਤੀ ਪੂਰਨ ਤਰੀਕੇ ਨਾਲ ਸਮਰੱਥ ਹੈਗੀਆਂ ਹਨ ਤੇ ਇਹਨਾਂ ਫਸਲਾਂ ਦੇ ਵਿੱਚ ਕਦੀ ਵੀ ਇਹਨਾਂ ਕਿਸਮਾਂ ਦੇ ਵਿੱਚ ਡਿੱਗਣ ਦੀ ਸਮੱਸਿਆ ਕਦੇ ਵੀ ਨਹੀਂ ਆਉਂਦੀ ਕਿਸਾਨਾਂ ਨੂੰ। ਤੇ ਪਿਛਲੇ ਸਾਲ ਤੁਸੀਂ ਵੀ ਇਹ ਦੇਖੋਗੇ ਕਿ ਡਿਕਾਲਬ ਦੇ ਜਿਹੜੇ ਹਾਈਬ੍ਰਿਡ ਹੈਗੇ ਸੀ, ਉਹਨਾਂ ਵਿੱਚ ਇੱਕ ਸਾਰ ਤੇ ਲੰਮੀਆਂ ਛੱਲੀਆਂ ਸੀ ਤੇ ਛੱਲੀਆਂ ਨੂੰ ਵਿੱਚ ਪੂਰਨ ਤਰੀਕੇ ਨਾਲ ਜਿਹੜੀ ਭਰੀਆਂ ਹੋਈਆਂ ਸੀ ਤੇ ਘੱਟ ਮੋਇਸਚਰ ਦੇ ਵਿੱਚ ਵੀ ਇਹਨਾਂ ਦੇ ਵਿੱਚ ਜਿਹੜਾ ਵਜ਼ਨ ਹੈ ਉਹ ਵੱਧ ਹੈਗਾ ਸੀ। ਕਿਸਾਨ ਵੀਰੋ, ਇਹਨਾਂ ਹੀ ਸੇਮ ਹਾਲਾਤਾਂ 'ਚ ਅਗਰ ਆਪਾਂ ਬਾਕੀ ਕਿਸਮਾਂ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਵੀ ਦੇਖ ਰਹੇ ਹੋ, ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਕਿਸਮਾਂ ਸੀ ਜਿਹੜੀਆਂ ਆਪਣੇ ਕਿਸਾਨ ਵੀਰਾਂ ਨੇ ਸੁਣੇ ਸੁਣਾਏ ਤੇ ਲਾ ਲੀਆਂ ਤੇ ਵੱਡੇ ਪੱਧਰ ਤੇ ਲਾਈਆਂ। ਉਹਨਾਂ ਨੂੰ ਲਾਸਟ 'ਚ ਜਾ ਕੇ ਜਿਹੜੀ ਆਪਣੀ ਫਰਵਰੀ ਅਖੀਰ ਦੀ ਜਾਂ ਮਾਰਚ ਦੀ ਬਿਜਾਈ ਸੀ, ਉਹਦੇ ਵਿੱਚ ਜਾ ਕੇ ਉਸ ਛੱਲੀਆਂ ਨੂੰ ਦਾਣੇ ਤੱਕ ਨਹੀਂ ਪਏ ਤੇ ਇਹਦਾ ਜਿਹੜਾ ਨੁਕਸਾਨ ਹੈ ਉਹ ਆਪਾਂ ਨੂੰ ਆਪਣੇ ਝਾੜ ਦੇ ਵਿੱਚ ਜਾ ਕੇ ਹੋਇਆ। ਤਾਂ ਸਾਡੀ ਇਹ ਤੁਹਾਨੂੰ ਇੱਕ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੁਣ ਇਹ ਜਾਣਦੇ ਹਾਂ ਕਿ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਵ ਆਉਣ ਵਾਲਾ ਹੈ, ਤਾਂ ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਬੜਾ ਸੁਚੇਤ ਹੋ ਕੇ ਆਪਣੇ ਖੇਤਾਂ ਦੇ ਲਈ ਬੀਜ ਦੀ ਚੋਣ ਕਰੀਏ ਤਾਂ ਜੋ ਅੱਗੇ ਚੱਲ ਕੇ ਵਧੀਆ ਝਾੜ ਹੈ ਲੈ ਸਕੀਏ। ਤਾਂ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵਾਰੀ ਜਦੋਂ ਤੁਸੀਂ ਮੱਕੀ ਦੀ ਫਸਲ ਦੀ ਬਿਜਾਈ ਕਰਨੀ ਹੈ ਤਾਂ ਚੁਣੋ ਡਿਕਾਲਬ ਦੇ ਜਿਹੜੇ ਹਾਈਬ੍ਰਿਡ ਨੇ ਬਾਨਵੇਂ ਸੌ ਅੱਠ, ਬਾਨਵੇਂ ਅਠਤਾਲੀ ਤੇ ਇਕਾਨਵੇਂ ਸੌ ਅੱਠ, ਕਿਉਂਕਿ ਇਹ ਉਹ ਹਾਈਬ੍ਰਿਡ ਹੈਗੇ ਨੇ ਜਿਹੜੇ ਕਿ ਤੁਹਾਨੂੰ ਹਰ ਸਾਲ ਹਰ ਮੌਸਮ ਦੇ ਵਿੱਚ ਵਧੀਆ ਝਾੜ ਦਿੰਦੇ ਨੇ। ਧੰਨਵਾਦ।